ਇਹ ਜਿੱਤਣ ਵਾਲਾ ਕੈਂਡੀਡੇਟ ਨਹੀਂ, ਚਾਹੇ aamaadmiparty ਚੱਲ ਜਾਵੇ, ਚਾਹੇ ਜਿੱਥੇ ਮਰਜ਼ੀ ਚੱਲ ਜਾਵੇ। ਇਹਦਾ ਆਖਰੀ ਇਲੈਕਸ਼ਨ ਸਿਆਸਤ ਦੇ ਵਿੱਚ ਦਾ ਆਖਰੀ ਇਲੈਕਸ਼ਨ ਹੋਊਗਾ ਇਹ। ਇਹਨਾਂ ਨੇ ਪਹਿਲੀ ਵਾਰੀ ਸੰਗਲ ਪਾਇਆ ਸੀ ਡਰਾਮਾ ਕਰਨ ਨੂੰ, ਇਹਨਾਂ ਨੂੰ ਉਹਦਾ ਭਾਰ ਪਤਾ ਲੱਗ ਗਿਆ ਕਿ ਇਹ ਤਾਂ ਬਹੁਤ ਭਾਰ ਆਇਆ। ਇਹ ਜਿਹੜੇ ਮੇਰੇ ਤੇ ਕਰਪਸ਼ਨ ਦੇ ਚਾਰਜ ਲੱਗਦੇ, ਇਹ ਸੰਗਲ ਜੇ ਮੇਰੇ ਤੇ ਪੈ ਗਏ ਤਾਂ ਹਵਾਲਾਤ ਚੋਂ ਬਾਹਰ ਹੀ ਨਹੀਂ ਆਊਂਗਾ ਮੈਂ। ਇਹ ਡਰਦੇ ਨੇ bhagwantmann ਦੇ ਮੂਹਰੇ ਗੋਡੇ ਟੇਕਦੇ ਅੱਜ। ਜੀ ਵਰਕਰ ਦਾ ਮਨੋਬਲ ਨਹੀਂ ਡਿੱਗੂਗਾ, ਵਰਕਰ ਖੜਾ ਆ। ਇਹ ਹੋਰ ਚੱਲ ਜਾਣ ਚਾਹੇ ਜਿਹੜੇ ਦੋ ਚਾਰ ਹੈਗੇ ਆ, ਵਰਕਰ ਇਲੈਕਸ਼ਨ ਲੜੂਗੇ, ਹਾਈ ਕਮਾਂਡ ਕਿਸੇ ਵਧੀਆ ਬੰਦੇ ਨੂੰ ਟਿਕਟ ਦੇਵੇ, ਵਰਕਰ ਲੜੂਗੇ, ਵਰਕਰ ਜਿੱਤ ਕੇ ਵੀ ਦਿਖਾਊਗੇ। ਕਦੀ congress ਦੇ ਸਹਾਰੇ, ਕਦੀ ਬੀਜੇਪੀ ਦੇ ਸਹਾਰੇ, ਕਦੀ aamaadmiparty ਦੇ ਸਹਾਰੇ ਅਹੁਦੇ ਲੱਭਦੇ, ਸੇਵਾਦਾਰ ਨਹੀਂ ਇਹ। ਪਰਿਵਾਰਵਾਦ ਉੱਥੇ ਵੇਖਿਆ, ਲੇਕਿਨ ਉਹਨਾਂ ਨੇ ਸਰਵੇ ਕਰਾਇਆ, ਜਿੱਤਣ ਵਾਲਾ ਕੈਂਡੀਡੇਟ ਹੀ ਨਹੀਂ ਸੀਗਾ ਇਹ। ਇਹ ਲੋਕਾਂ ਨੇ ਐਵੇਂ congress 'ਚ ਭੁਲੇਖਾ ਸੀ ਕਿ ਰਾਜ ਚੱਬੇਵਾਲ ਬਹੁਤ ਵੱਡਾ ਲੀਡਰ ਆ, ਕੁਛ ਨਹੀਂ ਸੀਗਾ। ਐਤਕੀ ਵੀ ਹੇਰਾ ਫੇਰੀ ਨਾਲ ਜਿੱਤਿਆ ਇਹ। ਵੀਹ ਹਜ਼ਾਰ ਬੰਦੇ ਨੂੰ ਉਹਨੇ ਜਾਲੀ ਚੈੱਕ ਕੱਟ ਕੇ ਦਿੱਤੇ, ਜਿਹੜਾ ਇਹ 'ਤੇ ਪਰਚਾ ਹੋਣਾ ਸੀ। ਹੁਣ ਇਹ bhagwantmann ਜੀ ਦੀ ਸ਼ਰਨ ਦੇ ਵਿੱਚ ਚੱਲ ਗਿਆ ਕਿ ਸ਼ਾਇਦ ਮੈਂ ਬਚ ਜਾਊਂਗਾ। ਵਰਕਰ ਹਮੇਸ਼ਾ ਪਾਰਟੀ ਦੇ ਨਾਲ ਰਹੇ, ਇਦਾਂ ਦੇ ਗੱਦਾਰ ਵਿੱਚੋਂ ਲਿਆਂਦੇ, ਜਿਹੜੇ ਇਧਰੋਂ ਫੜ ਕੇ ਲਿਆਏ, ਇਧਰੋਂ ਲਿਆਏ, ਜਦੋਂ ਮੌਕਾ ਦਿੰਦਾ ਨੱਠ ਜਾਂਦੇ ਆ। ਪਰਸੋਂ ਜਿਹੜੀ ਪਾਰਟੀ ਨੂੰ ਕਹਿੰਦਾ ਸੀ ਐਡੀ ਵੱਡੀ ਪੰਡ ਚੱਕੀ ਕਰਜ਼ੇ ਦੀ ਸੰਗਲ, ਉਹ ਬਚ ਜਾਊ? ਉਹ ਕਿੱਧਰ ਗਿਆ ਕਰਜ਼ਾ, ਉਹ ਕਿੱਧਰ ਗਿਆ ਸੰਗਲ? ਹੁਣ ਕੀ ਦੱਸੂਗਾ ਲੋਕਾਂ ਨੂੰ? ਅਸੀਂ ਇਹਨੂੰ ਚੱਬੇਵਾਲ ਚੋਂ ਹਰਾਵਾਂਗੇ ਐਤਕੀ, ਤੁਸੀਂ ਚਿੰਤਾ ਨਾ ਕਰੋ। ਇਹਨੂੰ ਕੈਂਡੀਡੇਟ ਬਣਾਵੇ aamaadmiparty, ਜੇ ਪਰਮਾਤਮਾ ਦੀ ਕਿਰਪਾ ਰਹੀ, ਚੱਬੇਵਾਲ ਦੇ ਲੋਕ ਸੱਚਾਈ ਦੇ ਮਗਰ ਚੱਲਣਗੇ ਤਾਂ ਇਹਨੂੰ ਵੀ ਚੱਬੇਵਾਲ ਚੋਂ ਵੀ ਹਰਾਵਾਂਗੇ ਇਹਨੂੰ ਐਤਕੀ। ਮੈਂ ਤਾਂ ਹਾਈ ਕਮਾਂਡ ਨੂੰ ਚਾਰ ਪੰਜ ਮਹੀਨੇ ਪਹਿਲਾਂ ਹੀ ਕਹਿਣਾ ਦੱਸਤਾ ਦੱਸਣਾ ਸ਼ੁਰੂ ਕਰਤਾ ਸੀ ਕਿ ਯਾਰ ਚੱਬੇਵਾਲ ਨੇ ਪਾਰਟੀ ਛੱਡ ਜਾਣੀ ਹੈ, ਕਿਉਂਕਿ ਇਹ ਬੀਜੇਪੀ 'ਚ ਜਾਣਾ ਚਾਹੁੰਦਾ ਸੀ। ਬੀਜੇਪੀ ਨੇ ਇਹਨੂੰ ਲਿਆ ਨਹੀਂ ਕਿਉਂਕਿ ਉਹਨਾਂ ਨੇ ਇਹਦੇ ਬਾਰੇ ਸਰਵੇ ਕਰਾਇਆ, ਇਹ ਜਿੱਤਣ ਵਾਲਾ ਕੈਂਡੀਡੇਟ ਹੈ ਨਹੀਂ। congress ਨੇ ਵੀ ਇਹਦਾ ਸਰਵੇ ਕਰਾਇਆ ਸੀ, ਇਹ ਜਿੱਤਣ ਵਾਲਾ ਕੈਂਡੀਡੇਟ ਨਹੀਂ ਹੈਗਾ, ਕਿਉਂਕਿ congress ਨੇ ਪਿਛਲੀ ਵਾਰ ਵੀ ਇਹਨੂੰ ਟਿਕਟ ਦਿੱਤੀ ਸੀ ਐਮਪੀ ਦੀ। ਸਾਡੀ ਮੌਜੂਦਾ ਸਰਕਾਰ ਸੀ, ਪੰਜਾਹ ਹਜ਼ਾਰ ਵੋਟ ਤੇ ਹਾਰਿਆ ਸੀ ਇਹ। ਇਹ ਜਿੱਤਣ ਵਾਲਾ ਕੈਂਡੀਡੇਟ ਨਹੀਂ, ਚਾਹੇ aamaadmiparty ਚੱਲ ਜਾਵੇ, ਚਾਹੇ ਜਿੱਥੇ ਮਰਜ਼ੀ ਚੱਲ ਜਾਵੇ। ਇਹ ਆਪੇ ਨਹੀਂ ਜਿੱਤਣਾ ਤੇ ਇਹਨੇ ਬ੍ਰਦਰ ਨੂੰ ਕੁਛ ਲੜਾਉਣਾ। ਇਹਦਾ ਆਖਰੀ ਇਲੈਕਸ਼ਨ ਸਿਆਸਤ ਦੇ ਵਿੱਚ ਦਾ ਆਖਰੀ ਇਲੈਕਸ਼ਨ ਹੋਊਗਾ ਇਹ। ਇਹਨਾਂ ਨੇ ਉੱਪਰਲੀ ਹਾਈ ਕਮਾਂਡ ਨੂੰ ਹਮੇਸ਼ਾ ਗੁੰਮਰਾਹ ਕਰਕੇ ਛੋਟੇ ਵਰਕਰਾਂ ਨੂੰ ਮਾਰਿਆ, ਸਿਰਫ ਇਸ ਕਰਕੇ ਕਿ ਇਹ ਆਪਸ 'ਚ ਰਲੇ ਹੋ ਸੀਗੇ। ਕਦੀ ਇਹ ਬੀਜੇਪੀ ਨਾਲ ਸਮਝੌਤਾ ਕਰ ਲੈਂਦੇ, ਕਦੀ ਇਹ aamaadmiparty ਨਾਲ ਸਮਝੌਤਾ ਕਰ ਲੈਂਦੇ, ਇੱਕੋ ਹੀ ਚੀਜ਼ ਹੈ। ਕਿਤੇ ਨਹੀਂ ਗਿਆ ਇਹ, congress ਪਾਰਟੀ 'ਚੋਂ ਗਿਆ, ਉੱਧਰ ਗਿਆ, ਉਹ ਉਹਨਾਂ ਦਾ ਹੀ ਸੀਗਾ ਇਹ। ਇਹ congress ਪਾਰਟੀ ਦੇ ਇੱਕ ਐਵੇਂ ਮੁੱਖ ਦਾ ਚਿਹਰਾ ਸੀਗਾ ਇਹ। ਇਹ ਰਲਿਓ ਆ, ਇਹ ਦੋਗਲੇ ਬੰਦੇ ਸੀ, ਖਰਾ ਹੋਇਆ ਚਲਾ ਗਿਆ, ਹੋਰ ਚੱਲ ਜਾਣ ਦੋ ਚਾਰ ਮਿੰਟ ਤੱਕ। ਉਹ ਇਦਾਂ ਨਾ ਕਿ ਇਹ ਸੰਗਲਾਂ ਦੇ ਭਾਰ ਇਹਨਾਂ ਨੇ ਕਦੀ ਦੇਖੇ ਨਹੀਂ। ਇਹ ਸੰਗਲਾਂ ਦੇ ਇਹਨਾਂ ਨੇ ਭਾਰ ਦੇਖੇ ਹੁੰਦੇ, ਇਹਨਾਂ ਨੂੰ ਪਤਾ ਲੱਗਿਆ। ਇਹਨਾਂ ਨੇ ਪਹਿਲੀ ਵਾਰੀ ਸੰਗਲ ਪਾਇਆ ਸੀ ਡਰਾਮਾ ਕਰਨ ਨੂੰ, ਇਹਨਾਂ ਨੂੰ ਉਹਦਾ ਭਾਰ ਪਤਾ ਲੱਗ ਗਿਆ ਕਿ ਇਹ ਤਾਂ ਬਹੁਤ ਭਾਰ ਆਇਆ। ਇਹ ਜਿਹੜੇ ਮੇਰੇ ਤੇ ਕਰਪਸ਼ਨ ਦੇ ਚਾਰਜ ਲੱਗਦੇ, ਇਹ ਸੰਗਲ ਜੇ ਮੇਰੇ ਤੇ ਪੈ ਗਏ ਤਾਂ ਹਵਾਲਾਤ ਚੋਂ ਬਾਹਰ ਹੀ ਨਹੀਂ ਆਊਂਗਾ ਮੈਂ। ਇਹ ਡਰਦੇ ਨੇ bhagwantmann ਦੇ ਮੂਹਰੇ ਗੋਡੇ ਟੇਕਦੇ ਅੱਜ। ਜੀ ਵਰਕਰ ਦਾ ਮਨੋਬਲ ਨਹੀਂ ਡਿੱਗੂਗਾ, ਵਰਕਰ ਖੜਾ ਆ। ਇਹ ਹੋਰ ਚੱਲ ਜਾਣ ਚਾਹੇ ਜਿਹੜੇ ਦੋ ਚਾਰ ਹੈਗੇ ਆ, ਵਰਕਰ ਇਲੈਕਸ਼ਨ ਲੜੂਗੇ, ਹਾਈ ਕਮਾਂਡ ਕਿਸੇ ਵਧੀਆ ਬੰਦੇ ਨੂੰ ਟਿਕਟ ਦੇਵੇ, ਵਰਕਰ ਲੜੂਗੇ, ਵਰਕਰ ਜਿੱਤ ਕੇ ਵੀ ਦਿਖਾਊਗੇ। ਇਹ ਦੋਗਲਿਆਂ ਬੰਦਿਆਂ ਕਰਕੇ congress ਪਾਰਟੀ ਨਹੀਂ ਹੈਗੀ, ਇਦਾਂ ਦਿਆਂ ਕਰਕੇ, ਇਦਾਂ ਦੇ ਬੇਈਮਾਨ ਪਾਰਟੀ 'ਚ ਆ ਗਏ ਸੀ ਜਿਹਨਾਂ ਦਾ ਆਪਣਾ ਕੋਈ ਆਧਾਰ ਨਹੀਂ ਆ। ਕਦੀ congress ਦੇ ਸਹਾਰੇ, ਕਦੀ ਬੀਜੇਪੀ ਦੇ ਸਹਾਰੇ, ਕਦੀ aamaadmiparty ਦੇ ਸਹਾਰੇ ਅਹੁਦੇ ਲੱਭਦੇ, ਸੇਵਾਦਾਰ ਨਹੀਂ ਆ ਇਹ। ਇਹ ਲੋਕਾਂ ਦੀ ਸੇਵਾ ਕਰਨੀ ਆ, ਇਹ ਆਪਣੇ ਅਹੁਦਿਆਂ ਦੇ ਭੁੱਖੇ ਆ। ਮੈਂ ਆਪਣੇ ਭਰਾ ਨੂੰ ਐਮਐਲਏ ਬਣਾ ਲਵਾਂ, ਆਪਣੇ ਪੁੱਤ ਨੂੰ ਬਣਾ ਲਵਾਂ, ਆਪਣੀ ਭਰਜਾਈ ਨੂੰ ਬਣਾ ਲਵਾਂ, ਇਹ ਉਹ ਬੰਦੇ ਆ। ਇਹ ਕੁਝ ਨਹੀਂ ਬਣਨਾ ਇਹਨਾਂ ਦਾ। ਬੀਜੇਪੀ 'ਚ ਪਰਿਵਾਰਵਾਦ ਨਹੀਂ, ਬੀਜੇਪੀ 'ਚ ਪਰਿਵਾਰਵਾਦ ਹੈਗਾ ਆ, ਹੁਣ ਧੂਮਲ ਸਾਹਿਬ ਆ, ਉਹਦਾ ਬੇਟਾ ਨਹੀਂ ਲੜਦਾ, ਪਰਿਵਾਰਵਾਦ ਉੱਥੇ ਵੇਖ, ਲੇਕਿਨ ਉਹਨਾਂ ਨੇ ਸਰਵੇ ਕਰਾਇਆ, ਜਿੱਤਣ ਵਾਲਾ ਕੈਂਡੀਡੇਟ ਹੀ ਨਹੀਂ ਸੀਗਾ ਇਹ। ਇਹ ਲੋਕਾਂ ਨੇ ਐਵੇਂ congress 'ਚ ਭੁਲੇਖਾ ਸੀ ਕਿ ਰਾਜ ਚੱਬੇਵਾਲ ਬਹੁਤ ਵੱਡਾ ਲੀਡਰ ਆ, ਕੁਛ ਨਹੀਂ ਸੀਗਾ। ਐਤਕੀ ਵੀ ਹੇਰਾ ਫੇਰੀ ਨਾਲ ਜਿੱਤਿਆ ਇਹ। ਵੀਹ ਹਜ਼ਾਰ ਬੰਦੇ ਨੂੰ ਉਹਨੇ ਜਾਲੀ ਚੈੱਕ ਕੱਟ ਕੇ ਦੇ ਦਿੱਤੇ, ਜਿਹੜਾ ਇਹ 'ਤੇ ਪਰਚਾ ਹੋਣਾ ਸੀ। ਹੁਣ ਇਹ bhagwantmann ਜੀ ਦੀ ਸ਼ਰਨ ਦੇ ਵਿੱਚ ਚੱਲ ਗਿਆ ਕਿ ਸ਼ਾਇਦ ਮੈਂ ਬਚ ਜਾਊਂਗਾ।
ਤੁਸੀਂ ਇੱਕ ਬੜਾ
ਤਦੀ ਇਹਨੇ ਆਮ ਪਹਿਲਾਂ ਜ਼ਮਾਨਤ ਕਰਾਈ ਹੈ, ਕਦ ਲਈ ਕਰਾਈ ਹੈ? ਜੇ ਚਾਰਜ ਨਹੀਂ ਹੋਵੇ ਤਾਂ ਕਾਹਨੂੰ ਜ਼ਮਾਨਤ ਕਰਨ ਦਾ ਬੰਦਾ ਕੋਰਟ 'ਚ ਕੱਲ੍ਹ ਹੀ ਜਾਂਦਾ। ਦਰਅਸੀ ਦਾ ਜ਼ਮਾਨਤ ਕਰਾਈ ਹੈ।
ਹੁਣ ਸਕੇ
ਪਾਰਟੀ ਹਾਈ ਕਮਾਂਡ ਨੂੰ ਅਕਲ ਹੀ ਤਾਂ ਆਉਣੀ ਆ। ਵਰਕਰ ਹਮੇਸ਼ਾ ਪਾਰਟੀ ਦੇ ਨਾਲ ਰਹੇ, ਇਦਾਂ ਦੇ ਗੱਦਾਰ ਵਿੱਚੋਂ ਲਿਆਂਦੇ, ਜਿਹੜੇ ਇਧਰੋਂ ਫੜ ਕੇ ਲਿਆਏ, ਇਧਰੋਂ ਲਿਆਏ, ਜਦੋਂ ਮੌਕਾ ਦਿੰਦਾ ਨੱਠ ਜਾਂਦੇ ਆ। ਵਰਕਰ ਨਾਲ ਹੀ ਆ, ਚਿੰਤਾ ਨਾ ਕਰੋ ਤੁਸੀਂ। ਤਿੰਨ ਲੱਖ ਸਾਢੇ ਤਿੰਨ ਲੱਖ ਵੋਟਾਂ congress ਪਾਰਟੀ ਦੀ ਉਹ ਪਊਗੀ, ਕੈਂਡੀਡੇਟ ਨੂੰ ਪਊਗੀ, ਜਿਤਾਵਾਂਗੇ ਵੀ, ਵਰਕਰ ਇਕੱਠੇ ਹੋ ਕੇ ਇਲੈਕਸ਼ਨ ਲੜਾਂਗੇ। ਇਹ ਹੈ ਹੀ ਗੱਦਾਰ ਬੰਦੇ ਆ ਇਹ, ਜਿਹੜਾ ਆਪਣੀ ਮਾਂ ਪਾਰਟੀ ਦੇ ਵਿੱਚੋਂ ਨਹੀਂ ਜਿੱਤ ਸਕਿਆ, ਪੰਜਾਹ ਹਜ਼ਾਰ ਵੋਟ ਤੇ ਹਰਿਆ, ਤੇ ਅੱਜ ਜਿਹੜੀ ਪਰਸੋਂ ਜਿਹੜੀ ਪਾਰਟੀ ਨੂੰ ਕਹਿੰਦਾ ਸੀ ਐਡੀ ਵੱਡੀ ਪੰਡ ਚੱਕੀ ਕਰਜ਼ੇ ਦੀ ਸੰਗਲ, ਉਹ ਬਚ ਜਾਊ? ਉਹ ਕਿੱਧਰ ਗਿਆ ਕਰਜ਼ਾ, ਉਹ ਕਿੱਧਰ ਗਿਆ ਸੰਗਲ? ਹੁਣ ਕੀ ਦੱਸੂਗਾ ਲੋਕਾਂ ਨੂੰ ਇਹ? ਐਡਾ ਵੱਡਾ ਰਾਜਕੁਮਾਰ ਚਿਹਰਾ ਹੈ ਨਹੀਂ ਕਿ ਇਹਨੂੰ ਵੋਟਾਂ ਪੈ ਜਾਣਗੀਆਂ। ਮੈਂ hoshiarpur ਦੇ ਲੋਕਾਂ ਨੂੰ, ਆਪਣੀਆਂ ਭੈਣਾਂ ਨੂੰ, ਆਪਣੇ ਭਰਾਵਾਂ ਨੂੰ, ਹਰ ਪਾਰਟੀ ਦੇ ਵਰਕਰ ਨੂੰ ਕਹਿਣਾ ਚਾਹੁੰਦਾ ਕਿ ਇਦਾਂ ਦੇ ਗੱਦਾਰ ਬੰਦੇ ਨੂੰ ਕਦੀ ਵੀ ਵੋਟ ਨਾ ਪਾਈਓ। ਅਸੀਂ ਇਹਨੂੰ ਚੱਬੇਵਾਲ ਚੋਂ ਹਰਾਵਾਂਗੇ, ਤੁਸੀਂ ਚਿੰਤਾ ਨਾ ਕਰੋ। ਇਹਨੂੰ ਕੈਂਡੀਡੇਟ ਬਣਾਵੇ aamaadmiparty, ਜੇ ਪਰਮਾਤਮਾ ਦੀ ਕਿਰਪਾ ਰਹੀ, ਚੱਬੇਵਾਲ ਦੇ ਲੋਕ ਸੱਚਾਈ ਦੇ ਮਗਰ ਚੱਲਣਗੇ ਤਾਂ ਇਹਨੂੰ ਵੀ ਚੱਬੇਵਾਲ ਚੋਂ ਵੀ ਹਰਾਵਾਂਗੇ ਇਹਨੂੰ ਐਤਕੀ।